ਵਿਮਲ, ਡੱਬੇ ਵੀ ਲੱਭ ਲਵੀਂ।
ਹੁਣ ਮੰਮੀ ਡੱਬੇ ਕੀ ਕਰਨੇ ਆ?
ਤੈਨੂੰ ਸਾਰਾ ਕੁਝ ਪਤਾ, ਫਿਰ ਤੂੰ ਮੈਨੂੰ ਪੁੱਛਦੀ ਐ। ਡੱਬੇ ਤੇਰੀ ਸੱਸ ਨੂੰ ਦੇਣੇ, ਇਹਨੇ ਜਾਣ ਲੱਗੀ ਨੇ ਦੋ ਡੱਬੇ ਮੰਗਣੇ ਆ ਵੀ ਦੋ ਡੱਬੇ ਮਠਿਆਈ ਦੇ ਦਿਓ, ਨਾਲੇ ਸਾਰੇ ਟੱਬਰ ਨੇ ਖਾ ਜਾਣਾ ਜੋ ਕੁਛ ਆ, ਵਧੀਆ ਤਰ੍ਹਾਂ ਆਰਾਮ ਨਾਲ ਖਾਣਾ ਇਹਨਾਂ ਨੇ। ਜਾਣ ਲੱਗੇ ਦੋ ਡੱਬੇ ਵੀ ਮੰਗਣੇ ਆ, ਤੂੰ ਦੇਣੇ ਨਹੀਂ? ਦੋ ਡੱਬੇ ਦੇ ਦਿਓ ਭੈਣ ਜੀ, ਖਾ ਪੀ ਵੀ ਜਾਣਾ ਵਾ, ਕਮੀ ਕਿਸੇ ਚੀਜ਼ ਦੀ ਨਹੀਂ ਛੱਡਣੀ, ਕੋਈ ਚੀਜ਼ ਨਹੀਂ ਛੱਡਣੀ ਖਾਣ ਤੋਂ ਬਿਨਾਂ। ਪਲੇਟ ਪਾਈ ਜਾਣੀ, ਖਾਈ ਜਾਣੀ, ਪਲੇਟ ਪਾਈ ਜਾਣੀ। ਜਾਣ ਲੱਗਿਆ ਵੀ ਆਸਰਾ ਹੋਣਾ ਵੀ ਸਾਨੂੰ ਕੁਛ ਦੇ ਦੇਵੇ, ਫਰੂਟ ਵੀ ਦੇ ਦੇਵੇ ਤੇ ਡੱਬੇ ਵੀ ਮਠਿਆਈ ਦੇ ਦੋ ਦੇ ਦੇਵੇ, ਤੇ ਦੇਣੇ ਹੀ ਪੈਣੇ, ਕੀ ਕਰਨਾ।
ਘੱਟ ਦੋਵੇਂ ਨਹੀਂ ਹੈਗੀਆਂ, ਦੋਵੇਂ ਵੱਧ ਤੋਂ ਵੱਧ ਨੇ। ਆ ਜਿਹੜੀ ਮੇਰੀ ਸੱਸ ਆ ਨਾ, ਇਹ ਤੇ ਮੇਰੀ ਚੰਗੀ ਬੇਇੱਜ਼ਤੀ ਕਰਾਉਂਦੀ ਮੇਰੇ ਪੇਕਿਆਂ ਵਿੱਚ। ਤੁਰਨ ਲੱਗੀ ਸੱਚੀ ਇਹਨੇ ਕਹਿਣਾ ਵਾ ਕਿ ਵਿਮਲ ਦਾਲ ਸਬਜ਼ੀ ਪਾ ਦੇ ਛੇ ਛੇਤੀ, ਮੈਂ ਜਾਵਾਂ ਲੈ ਕੇ।
ਵੇਖ ਤੁਰੀ ਆਉਣ ਡਈ ਹੈ, ਵੇਖ ਤਾਂ ਸਹੀ, ਟੌਰ ਤਾਂ ਵੇਖ ਜਰਾ।
ਹਾਂਜੀ, ਦੱਸੋ ਕੀ ਆਂਦੇ ਜੇ ਹੁਣ? ਉਹ ਤੇਲ ਫੇਰ ਮੈਂ ਬਵਾਂ ਕੇ ਕੰਮ ਕਰਾਂ?
ਮੈਂ ਚੱਲ ਦਸ ਮਿੰਟ ਆ ਜਾਣਗੇ, ਚੱਲ ਕੋਈ ਗੱਲਬਾਤ ਆ, ਕੋਈ ਮਸ਼ਵਰਾ ਸਲਾਹ ਕੋਈ ਲੈ ਲੈਂਦਾ ਬੰਦਾ।
ਸਲਾਹ ਸਲੂਹ ਹੁਣ ਤੇ ਸਭ
ਆ ਵਾਲੀ ਤਾਂ ਹੁਣ ਤੇ ਮੇਰੀ ਸਲਾਹ ਲੈ ਲਓ।
ਮੈਨੂੰ ਪਤਾ ਜੋ ਕੁਛ ਕਰਨਾ, ਮੇਰੇ ਕੋਲ ਸਭ ਕੁਛ ਹੈਗੀ, ਅਕਲ ਮੈਨੂੰ ਬਹੁਤ ਹੈ, ਟੈਨਸ਼ਨ ਨਹੀਂ ਮੈਨੂੰ ਕਿਸੇ ਦੀ।
ਮੈਂ ਵੇਖਿਆ ਜਿੰਨੀ ਕੁ ਤੁਹਾਨੂੰ ਅਕਲ ਹੈਗੀ ਹੈ। ਵੱਡੇ ਮੁੰਡੇ ਦੇ ਵਿਆਹ 'ਚ ਕੀ ਕੁਝ ਕੀਤਾ ਈ? ਕੁਛ ਵੀ ਨਹੀਂ ਕੀਤਾ ਵੱਡੇ ਮੁੰਡੇ ਦੇ ਵਿਆਹ 'ਚ। ਤੇ ਮੇਰੀ ਸਲਾਹ ਲੈਂਦੀ ਤੇ ਮੈਂ ਤੈਨੂੰ ਸਲਾਹ ਮਸ਼ਵਰਾ ਦਿੰਦੀ।
ਹੋ ਗਿਆ, ਕੁਛ ਖਾਣਾ ਪੀਣਾ ਵਾ ਤੇ ਮੈਂ ਬਿਮਲ ਨੂੰ ਘੱਲਾਂ।
ਖਾਣਾ ਪੀਣਾ ਮੈਂ ਕੀ ਖਾਣਾ ਮੈਂ? ਹਾਂ, ਵੇਖ ਵੇਖਾਂ ਹੇਮਾ ਮਾਲਿਨੀ ਬਣੀ ਫਿਰਦੀ ਆ ਆਪਣੇ ਆਪ ਨੂੰ, ਵੇਖ ਤੇ ਸਹੀ, ਟੌਰ ਨਹੀਂ ਕਿਤੇ ਸਮਾਈ ਜਾਂਦੀ ਕਿਤੇ। ਹਾਂ, ਸੋਲਾਂ ਸਾਲ ਦੀ ਕੁੜੀ ਬਣੀ ਫਿਰਦੀ ਹੈ।
ਹੁਣ ਮੈਂ ਕਿੱਥੋਂ ਡੱਬੇ ਲੱਭਾਂ? ਮੈਨੂੰ ਹੁਣ ਕੀ ਪਤਾ ਕਿੱਥੇ ਰੱਖੇ ਨੇ ਡੱਬੇ।
ਦੀਦੀ, ਤਿਆਰ ਜੇ ਨਾ ਤੁਸੀਂ ਵੀ? ਸਭ ਰੈਡੀ ਹੈ ਨਾ?
ਹਾਂ, ਮੈਂ ਤੇ ਤਿਆਰ ਆ। ਸ਼ਮੀ, ਹੁਣ ਤੇ ਤੂੰ ਖੁਸ਼ ਹੈ ਨਾ ਬਹੁਤ ਕਿ ਸਾਹਿਲ ਦਾ ਤੇ ਸਿਮਰਤ ਦਾ ਵਿਆਹ ਹੋਣ ਦਿਆ ਵਾ?
ਲਓ ਦੀਦੀ, ਇਹ ਕੋਈ ਪੁੱਛਣ ਵਾਲੀ ਗੱਲ ਆ? ਮੈਂ ਤੇ ਬਹੁਤ ਖੁਸ਼ ਆ, ਪਰ ਇਹ ਸਾਰਾ ਕੁਝ ਬਸ ਭਾਜੀ ਦੀ ਬਦੌਲਤ ਆ। ਜੇ ਉਹ ਨਾ ਨਾ ਹੁੰਦੇ ਤੇ ਅੱਜ ਮੇਰੇ ਫੇਸ ਤੇ ਇਹ ਖੁਸ਼ੀ ਨਹੀਂ ਹੋਣੀ।
ਤੇਰੇ ਫੇਸ ਤੇ ਤੇ ਖੁਸ਼ੀ ਆ ਗਈ ਆ, ਪਰ ਮੇਰੇ ਭਰਾ ਦਾ ਕੀ? ਅੱਜ ਉਹਦਾ ਦਿਲ ਰੋਣ ਦਿਆ ਨਾ, ਉਹ ਮੈਨੂੰ ਹੀ ਪਤਾ ਵਾ। ਚੱਲ ਫਿਰ ਵੀ ਮਹਾਰਾਜ ਇਹਨਾਂ ਦੀ ਚਲੋ ਬਣਾਵੇ, ਮੈਂ ਇੰਨੇ 'ਚ ਹੀ ਖੁਸ਼ ਆ।
ਚਾਚੀ ਜੀ, ਆਰਾਮ ਨਾਲ ਬੈਠੀ ਜੇ, ਚਲੋ।
ਮੈਂ ਤਾਂ ਜਾਣ ਵਾਸਤੇ ਤਿਆਰ ਹੋਈ ਹਾਂ। ਵੇਖ, ਮੈਂ ਤਾਂ ਸੂਟ ਵੀ ਨਵਾਂ ਕੱਢ ਕੇ ਪਾ ਲਿਆ।
ਮੈਂ ਵੇਖ ਲਿਆ ਤੁਸੀਂ ਸੂਟ ਨਵਾਂ ਪਾਇਆ, ਤਿਆਰ ਹੋ ਕੇ ਬੈਠੇ, ਪਰ ਇੱਥੇ ਕਿਉਂ ਬੈਠੇ ਜੀ? ਉਧਰ ਆਓ, ਸਲਾਹ ਮਸ਼ਵਰਾ ਕਰੋ ਮੰਮਾ ਨਾਲ ਕੋਈ, ਉਹ ਵੀ ਤਿਆਰ ਹੋ ਕੇ ਬੈਠੇ ਆ।
ਸੀਮਾ, ਜਿੰਨੇ ਚਿਰ ਤੇਰੀ ਮੰਮੀ ਨੇ ਨਾ ਨਾ ਕਿਹਾ, ਮੈਂ ਨਹੀਂ ਜਾਣਾ ਹੈਗਾ। ਤਿਆਰ ਤਾਂ ਮੈਂ ਹੋ ਗਈ ਆ, ਪਰ ਜਿੰਨਾ ਚਿਰ ਤੇਰੀ ਮੰਮੀ ਨਾ ਨਾ ਕਹੇਗੀ, ਮੈਂ ਨਹੀਂ ਜਾਣਾ। ਤੈਨੂੰ ਪਤਾ ਨਾ ਲੜਾਈ 'ਚ ਉਹਨਾਂ ਨੇ ਕੀ ਕਿਹਾ ਸੀ ਕਿ ਆਪਣੀ ਧੀ ਵੱਲ ਪੈਰ ਰੱਖੀ, ਮੇਰੀ ਕੁੜੀ ਦੇ ਘਰ ਪੈਰ ਨਹੀਂ ਰੱਖਣਾ। ਹੁਣ ਤੂੰ ਦੱਸ, ਉਹ ਵੀ ਮੇਰੀ ਧੀ ਤੇ ਇਹ ਵੀ ਮੇਰੀ ਧੀ।
ਮੈਨੂੰ ਪਤਾ ਚਾਚੀ ਜੀ, ਤੁਸੀਂ ਕੋਈ ਫਰਕ ਨਹੀਂ ਸਮਝਦੇ ਦੋਨਾਂ ਵਿੱਚ, ਪਰ ਜਿੱਦਣ ਦੇ ਮੰਮੀ ਨਾਨਕੇ ਪਰਸੋਂ ਦੇ ਆਏ, ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ। ਪਹਿਲਾਂ ਮੈਨੂੰ ਇਹ ਦੱਸੋ।
ਕੁਝ ਨਹੀਂ, ਜੇ ਮੈਂ ਜਾਨੀ ਰਸੋਈ ਵਿੱਚ ਉਹਨਾਂ ਨੂੰ ਬੁਲਾਉਣ ਵਾਸਤੇ ਤੇ ਬਾਹਰ ਨਿਕਲ ਆਂਦੇ, ਮੇਰੇ ਵੱਲ ਮੂੰਹ ਸਿਰ ਮਰੋੜਦੇ। ਰਾਤੀ ਆਪਣੀ ਭੈਣ ਨੂੰ ਕਹਿਣ ਡੇ ਸੀ ਫੋਨ ਤੇ, ਬਸ ਹੁਣ ਜੋ ਵੀ ਹੈ ਨਾ, ਜਿੰਨੇ ਵੀ ਸਿਮਰਤ ਦੇ ਕਾਰਜ ਵਿਹਾਰ ਕਰਨੇ ਆ, ਤੂੰ ਅੱਗੇ ਲੱਗ ਕੇ ਕਰਨੇ ਆ, ਮੈਂ ਜਸਵੀਰ ਨੂੰ ਆਪਣੇ ਲਾਗੇ ਨਹੀਂ ਲਾਣਾ।
ਇਹ ਥੋੜੀ ਗੱਲ ਆ, ਜਿੱਥੇ ਮਾਸੀ ਦੇ ਬਣਦੇ ਮਾਸੀ ਨੇ ਕਰਨੇ, ਜਿੱਥੇ ਚਾਚੀ ਦੇ ਬਣਦੇ ਉੱਥੇ ਚਾਚੀ ਨੇ ਕਰਨੇ ਆ।
ਮੈਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਭਾਵੇਂ ਮਾਸੀਆਂ ਵੀ ਕਰ ਲੈਣ, ਪਰ ਮੈਨੂੰ ਇਹ ਤੇ ਇੱਕ ਵਾਰੀ ਕਹਿਣ ਆ ਕੇ ਕਿ ਆ ਜਸਵੀਰ ਚਲਾ ਚੱਲੀਏ ਨਾ। ਜਿਹੜੀ ਵੀ ਸਲਾਹ ਹੈ ਨਾ ਹੁਣ ਆਪਣੀਆਂ ਭੈਣਾਂ ਨਾਲ ਹੀ ਕਰਦੇ, ਕਰਨ ਭੈਣਾਂ ਨਾਲ, ਮੈਂ ਮਨਾ ਨਹੀਂ ਕਰਦੀ, ਪਰ ਇੰਨੇ ਚਿਰ ਦਾ ਪਿਆਰ ਮਿੰਟੋ ਮਿੰਟ ਤੋੜਤਾ ਉਹਨਾਂ ਨੇ।
ਪਤਾ ਨਹੀਂ।
ਮੈਂ ਤਾਂ ਇਹ ਸੋਚਣ ਡਈ ਆ ਕਿ ਹਜੇ ਤੱਕ ਭੈਣ ਜੀ ਨੇ ਤੈਨੂੰ ਰੋਕਿਆ ਕਿਉਂ ਨਹੀਂ ਕਿ ਚਾਚੀ ਨਾਲ ਕੋਈ ਗੱਲਬਾਤ ਨਹੀਂ ਕਰਨੀ, ਨਹੀਂ ਤਾਂ ਜਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਚੱਲਣ ਡੇ ਨਾ, ਉਹਨਾਂ ਨੇ ਮੈਨੂੰ ਰੋਕ ਦੇਣਾ ਸੀ।
ਤੁਹਾਨੂੰ ਕੀ ਲੱਗਦਾ ਚਾਚੀ ਜੀ, ਮੰਮਾ ਕਹਿਣਗੇ ਕਿ ਨਾ ਬੋਲ ਤੇ ਮੈਂ ਨਹੀਂ ਬੋਲਾਂਗੀ? ਅਸੀਂ ਇੱਕ ਘਰ ਵਿੱਚ ਆ, ਮੈਂ ਤੇ ਬੁਲਾਉਣਾ ਵਾ, ਮੇਰੇ ਨਾਲ ਤੁਸੀਂ ਚੰਗੇ ਹੋ ਨਾ, ਮੈਂ ਤੁਹਾਨੂੰ ਬੁਲਾਉਣਾ ਵਾ।
ਕੁਝ ਵੀ ਕਹਿ ਸਕਦੇ।
ਤੇ ਮੰਮਾ ਦੀ ਗੱਲ ਉਹ ਮੈਂ ਜਾ ਕੇ ਕਰਨੀ ਆ, ਪੁੱਛਣੀ ਆ ਵੀ ਕਿਉਂ ਨਹੀਂ ਅਜੇ ਤੱਕ ਤੁਸੀਂ ਚਾਚੀ ਜੀ ਨੂੰ ਬੁਲਾਇਆ।
ਮੇਰੀ ਗੱਲ ਸੁਣ, ਆ ਮੈਨੂੰ ਲੱਕੀ ਨੇ ਦੱਸਿਆ ਕਿ ਅੱਜ ਸਗਨ ਲਾਉਣ ਚੱਲੇ ਘਰ ਉਹਨਾਂ ਦੇ, ਉਹਨਾਂ ਨੇ ਥੋੜਾ ਮੈਨੂੰ ਦੱਸਿਆ। ਸ਼ੰਮੀ ਦਾ ਵੀ ਫੋਨ ਮੈਨੂੰ ਆਇਆ ਸੀ ਕਿ ਭੂਆ ਜੀ ਟਾਈਮ ਨਾਲ ਪਹੁੰਚ ਜਿਓ। ਮੈਂ ਕਿਹਾ ਟਾਈਮ ਨਾਲ ਪਹੁੰਚ ਜਿਓ, ਉਹ ਕਿਉਂ? ਕਦੇ ਸਾਹਿਲ ਨੂੰ ਸਗਨ ਲਾਉਣ ਨਹੀਂ ਆਣਾ? ਤੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਮੈਨੂੰ ਤਾਂ ਕੁਝ ਪਤਾ ਨਹੀਂ। ਉਸ ਤੋਂ ਬਾਅਦ ਮੇਰੇ ਨਾਲ ਲੱਕੀ ਨੇ ਗੱਲ ਕੀਤੀ ਹੈ।
ਪਰ ਚਾਚੀ ਜੀ ਵੇਖ ਲਓ, ਇੰਨਾ ਕੁਛ ਹੁੰਦਿਆਂ ਹੋਇਆ ਤੁਹਾਨੂੰ ਨਹੀਂ ਦੱਸਿਆ, ਪਰ ਫਿਰ ਵੀ ਤੁਸੀਂ ਤਿਆਰ ਹੋ ਕੇ ਬੈਠੇ ਹੋ ਵੀ ਮੈਨੂੰ ਜਦੋਂ ਵੀ ਕਹਿਣਗੇ ਮੈਂ ਨਾਲ ਚੱਲ ਪਾਂਗੀ। ਤੁਸੀਂ ਦਿਲ ਵਿੱਚ ਬਿਲਕੁਲ ਨਹੀਂ ਲਾ- ਰੱਖਿਆ ਵੀ ਉਹ ਮੇਰੇ ਨਾਲ ਨਾਰਾਜ਼ ਆ।
ਤੈਨੂੰ ਪਤਾ
ਇਹੋ ਹੀ ਸਮਝਦਾਰੀ ਹੁੰਦੀ ਹੈ ਚਾਚੀ ਜੀ।
ਸਵੇਰੇ ਬੈਗ ਵਿੱਚ ਨਾ ਸਮਾਨ ਪਾਣ ਡੇ ਸੀ ਆਪਣੇ, ਜਿਹੜਾ ਵੀ ਸਮਾਨ ਲੈ ਕੇ ਆਏ ਆ ਉਹ ਪਾਣ ਡੇ ਸੀ, ਤੇ ਮੈਂ ਵੇਂਦੀ ਰਹੀ ਆ। ਤੇ ਇਹਨਾਂ ਨੇ ਕੀ ਕੀਤਾ, ਬੈਗ ਉੱਤੇ ਚੁੰਨੀ ਦੇ ਦਿੱਤੀ ਕਿ ਪਤਾ ਨਾ ਲੱਗੇ ਜਸਵੀਰ ਨੂੰ। ਦੱਸ ਮੈਂ ਕਿਉਂ ਸੜਨਾ, ਸਿਮਰਤ ਵੀ ਤੇ ਮੇਰੀ ਧੀ ਆ ਨਾ, ਤੇ ਨਾਲੇ ਉਹ ਮੇਰੀ ਆਪਣੀ ਸ਼ੰਮੀ ਦੇ ਘਰੇ ਤੇ ਜਾਣ ਡਈ ਆ, ਉਹ ਕਿਹੜਾ ਕਿਸੇ ਬਗਾਨੇ ਘਰੇ ਜਾਣ ਡਈ ਆ।
ਨਾਲੇ ਆਪਾਂ ਤੁਹਾਡੇ ਤੋਂ ਬਗੈਰ ਜਾਣਾ ਚਾਚੀ ਜੀ? ਕੋਈ ਨਹੀਂ, ਮੈਂ ਜਾ ਕੇ ਨਾ ਮੰਮਾ ਨਾਲ ਗੱਲ ਕਰਨੀ ਆ।
ਨਾ ਸੀਮਾ, ਤੂੰ ਨਾ ਕਵੇਂ।
ਨਹੀਂ, ਇੱਥੇ ਮੇਰਾ ਬਣਦਾ ਚਾਚੀ ਜੀ ਕਹਿਣਾ।
ਮੈਂ ਕਵਾਂਗੀ ਨਾ ਸ਼ਾਇਦ ਆਉਣ। ਨਾਲੇ ਮੈਂ ਇਹਨਾਂ ਨੂੰ ਵੇਖਣੀ ਆ ਵੀ ਇਹਨਾਂ ਨੇ ਗੱਲ ਕੀਤੀ ਕਿ ਨਹੀਂ ਕੀਤੀ ਮੰਮਾ ਨਾਲ, ਵੀ ਚਾਚੀ ਜੀ ਨੂੰ ਕਹਿਣ। ਇਸ ਤਰ੍ਹਾਂ ਥੋੜੀ ਆ ਵੀ ਤੁਸੀਂ ਇੱਥੇ ਚੁੱਪ ਕਰਕੇ ਬੈਠੇ ਰਹੋ।
ਪਰ ਸੀਮਾ,
ਘਰ ਦੇ ਮੈਂਬਰ ਹੋ ਚਾਚੀ ਜੀ ਤੁਸੀਂ ਵੀ।
ਕੋਈ ਗੱਲ ਨਹੀਂ, ਤੂੰ ਕੁਝ ਨਾ ਕਵੀਂ। ਮੈਂ ਨਾ ਸ਼ੰਮੀ ਨੂੰ ਕਵਾਂਗੀ ਕਿ ਵੀਡੀਓ ਕਾਲ ਲਾ ਕੇ ਨਾ ਮੈਨੂੰ ਵਿਖਾ ਦੇ ਕਿ ਸਾਹਿਲ ਕਿਸ ਤਰ੍ਹਾਂ ਦਾ ਲੱਗਦਾ ਪਿਆ।
ਹਾਂ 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 ਨਹੀਂ ਨਹੀਂ, ਵੀਡੀਓ ਕਾਲ ਤੇ ਨਹੀਂ, ਅਸੀਂ ਆਪ ਜਾਣਾ ਵਾ। ਤੁਸੀਂ ਬੈਠੋ ਬਸ, ਮੈਂ ਬੁਲਾ ਕੇ ਲਿਆਉਣੀ ਮੰਮਾ ਨੂੰ ਜਰਾ।
ਸੀਮਾ ਵੀ ਜਿੱਦੇ ਪਈ ਹੋਈ ਹੈ। ਜਦੋਂ ਬੰਦੇ ਨੇ ਮਨ ਤੋਂ ਨਹੀਂ ਕੰਮ ਕਰਨਾ ਤੇ ਉੱਤੋਂ ਕਰਨ ਦਾ ਕੀ ਫਾਇਦਾ? ਉਹ ਤਾਂ ਉਤਰਾ ਹੋ ਗਿਆ ਨਾ ਜਿਸ ਤਰ੍ਹਾਂ ਗੋਂਗਲਾਂ ਤੋਂ ਮਿੱਟੀ ਝਾੜਤੀ। ਸਿਮਰਤ ਵੀ ਆਪਣੀ ਮੰਮੀ ਮਗਰ ਲੱਗ ਗਈ। ਚਲੋ ਲੱਗਣਾ ਵੀ ਚਾਹੀਦਾ। ਅੱਗੇ ਹਰ ਗੱਲ ਮੇਰੇ ਨਾਲ ਕਰਦੀ ਹੁੰਦੀ ਸੀ। ਮੈਨੂੰ ਕਹਿੰਦੀ ਹੁੰਦੀ ਸੀ ਕਿ ਚਾਚੀ ਜੀ, ਤੁਸੀਂ ਮੇਰੇ ਸਹੇਲੀ ਜੇ, ਮੈਂ ਹਰ ਸੁੱਖ ਦੁੱਖ ਤੁਹਾਡੇ ਨਾਲ ਕਰਦੀ ਹਾਂ। ਪਰ ਉਹਨੇ ਸ਼ਦੈਨ ਨੇ ਇੱਕ ਵਾਰੀ ਵੀ ਨਹੀਂ ਮੈਨੂੰ ਦੱਸਿਆ।
ਓਹੋ, ਪਤਾ ਨਹੀਂ ਕਿੰਨਾ ਕੁ ਸਮਾਨ ਹੈ ਜਿਹੜਾ ਮੰਮੀ ਗੱਡੀ 'ਚ ਰਖਵਾਈ ਜਾਂਦੇ ਆ। ਟਾਈਮ ਵੀ ਕਿੰਨਾ ਹੋ ਚੱਲਿਆ ਵਾ। ਪਰ ਚੱਲ ਕੋਈ ਨਾ, ਜੋ ਵੀ ਆ ਨਾ, ਜਿੱਦਾਂ ਵੀ ਆ, ਵਿਆਹ ਤੇ ਹੋਣ ਲੱਗਾ। ਮੈਨੂੰ ਤੇ ਰੱਬਾ ਯਕੀਨ ਹੀ ਨਹੀਂ ਕਿ ਇਹ ਕਦੀ ਸੱਚ ਹੋਊਗਾ। ਪਰ ਇੱਕ ਗੱਲ ਹੈ ਵਾ ਕਿ ਰਾਜੂ ਭਾਜੀ ਨਾ ਬੜੇ ਕੰਮ ਦੀ ਚੀਜ਼ ਆ। ਮੈਂ ਤੇ ਆਉਣ ਵਾਲੇ ਸਮੇਂ 'ਚ ਨਾ ਇਹਨਾਂ ਨੇ ਬਣਾ ਕੇ ਰੱਖਣੀ ਆ। ਸ਼ੰਮੀ ਦੀਦੀ ਫੋਨ ਕਰੀ ਜਾਂਦੇ ਆ, ਮੰਮੀ ਪਤਾ ਨਹੀਂ ਕੀ ਕਰਨ ਦੇ ਆ।
ਸਿਮਰਤ, ਆਹ ਲਿਫਾਫਾ ਅਜੇ ਇੱਥੇ ਹੀ ਰਹਿ ਗਿਆ, ਗੱਡੀ 'ਚ ਕਿਉਂ ਨਹੀਂ ਰਖਾਇਆ?
ਹਾਂਜੀ। ਆਹ ਵੇਖ, ਮੰਮਾ ਰੱਖਣ ਲੱਗੀ। ਚਲੋ ਚੱਲੀਏ ਸਮਾਨ ਨਾਲ।
ਕਿੱਥੇ ਚਲੀਏ?
ਮੈਂ ਨਾਲ ਨਹੀਂ ਜਾਣਾ ਤੁਹਾਡੇ?
ਤੂੰ ਕਿਉਂ ਨਾਲ ਜਾਣਾ ਹੈ?
ਜਦੋਂ ਮੇਰੀ ਫਰੈਂਡ ਦਾ ਸ਼ਗਨ ਲੱਗਾ ਸੀ, ਉਹ ਦੋਵੇਂ ਦੇ ਨਾਲ ਹੀ ਇਕੱਠੇ ਸੀ।
ਅਕਲ ਦੀ ਅੰਨੀ, ਕੁੜੀਆਂ ਦੇ ਨਾਲ ਨਹੀਂ ਲਿਜਾ ਕੇ ਜਾਈਦਾ।
ਕਿਉਂ, ਕੁੜੀਆਂ ਕਿਉਂ ਨਹੀਂ ਨਾਲ ਜਾਂਦੀਆਂ?
ਉਹ ਆਪੇ ਆਣਗੇ ਤੈਨੂੰ ਰੋਕਾ ਲਾਉਣ ਵਾਸਤੇ, ਹਜੇ ਅਸੀਂ ਚੱਲੇ ਆਂ ਲਾਉਣ ਵਾਸਤੇ।
ਟਾਈਮ ਤੇ ਤੂੰ ਇੱਥੇ ਕਿੰਨਾ ਕਰ ਦਿੱਤਾ, ਉਹਨਾਂ ਨੇ ਕਿਹੜੇ ਟਾਈਮ ਤੇ ਆਉਣਾ ਵਾ? ਜਾਓ ਫਿਰ ਨਾ ਜਲਦੀ।
ਤੈਨੂੰ ਤੇ ਬੜੀ ਕਾਹਲ ਹੈ। ਪਹਿਲੇ ਇੱਥੇ ਬਹਿ ਜਾ ਤੇ ਸਮਾਨ ਵੇਖ ਜੋ ਜੋ ਮੈਂ ਬਣਾਇਆ ਈ। ਆਏ ਵੇ ਰੱਬਾ, ਮੈਂ ਤੇ ਥੱਕ ਵੀ ਗਈ ਹਾਂ ਅੱਜ। ਆ ਵੇਖ, ਆ ਦੇਖ, ਤੇ ਆ ਤੇ ਤੂੰ ਵੇਖ ਲੈਣਾ ਆ ਚੇਨ, ਕੜਾ ਤੇ ਆ ਅੰਗੂਠੀ ਸਾਹਿਲ ਦੀ।
ਹਾਂਜੀ, ਠੀਕ ਹੈ।
ਇਹ ਰਿੰਗ ਤੇਰੇ ਜੀਜੇ ਵਾਸਤੇ, ਸ਼ੰਮੀ ਦੇ ਪ੍ਰਾਹੁਣੇ ਵਾਸਤੇ, ਠੀਕ ਹੈ?
ਠੀਕ ਹੈ।
ਆ ਅੰਗੂਠੀ ਦੱਸ, ਗੈਸ ਕਰ ਭਲਾ ਕਿਹਦੇ ਵਾਸਤੇ ਹੋਣੀ ਹੈ?
ਰਾਜੂ ਭਾਜੀ ਵਾਸਤੇ? ਪਰ ਉਹਨਾਂ ਨੇ ਤੇ ਕੜਾ ਕਿਹਾ ਸੀ।
ਉਹਦੇ ਵਾਸਤੇ ਕੜਾ ਹੀ ਹੈ ਆ ਵਾਲਾ। ਇਹ ਤੇਰੇ ਸਹੁਰੇ ਦੀ ਅੰਗੂਠੀ।
ਪਰ ਉਹ ਤੇ ਹੈ ਨਹੀਂ।
ਭਾਵੇਂ ਨਾ ਹੋਵੇ, ਜ਼ਰੂਰੀ ਥੋੜਾ ਕਿ ਬੰਦਾ ਨਹੀਂ ਹੁੰਦਾ ਤੇ ਉਹਨੂੰ ਯਾਦ ਹੀ ਨਹੀਂ ਕਰੀਦਾ। ਉਹਨਾਂ ਦੇ ਨਾਮ ਦੀ ਚੀਜ਼ ਅਸੀਂ ਕੱਢੀ, ਸਸਤੀ ਹੈਗੀ ਹੈ ਨਾ।
ਹਾਂ, ਤੇ ਮਾਸੀ ਜੀ ਨੇ ਨਹੀਂ ਕੁਝ ਬਣਾਇਆ?
ਹਾਂ, ਇਹ ਉਹਨਾਂ ਸੈਟੋ ਕਹਿੰਦਾ ਸੀ ਜਾਂਦੀ ਵਾਰੀ ਜਦੋਂ ਲੰਘੋਗੇ ਨਾ ਤੇ ਲੈ ਜਿਆ ਜੇ, ਤੇ ਜਾਂਦੇ ਜਾਂਦੇ ਅਸੀਂ ਉੱਥੋਂ ਫੜ ਲੈਣਾ।
ਠੀਕ ਆ।
ਹੋਰ ਦੱਸ,
ਬਸ ਠੀਕ।
ਵੇਖ ਲੈ ਤੂੰ ਇੱਕ ਵਾਰੀ ਨਜ਼ਰ ਮਾਰ ਲੈ,
ਨਹੀਂ, ਠੀਕ ਹੈ, ਹਾਂ, ਸਾਰਾ ਕੁਝ ਵਧੀਆ।
ਪਸੰਦ ਹੈ?
ਹੂੰ, ਬਹੁਤ ਵਧੀਆ।
ਮੈਨੂੰ ਸ਼ਕਲ ਤੇ ਤੇ ਨਿਖਾਰ ਕੋਈ ਨਹੀਂ ਪਿਆ ਲੱਗਦਾ।
ਨਹੀਂ ਨਹੀਂ ਅੰਮਾ, ਬਹੁਤ ਵਧੀਆ ਵਾ।
ਵਧੀਆ ਨਾ?
ਹੂੰ।
ਚੱਲ ਠੀਕ ਆ।
ਤੇ ਫਿਰ ਹੁਣ ਚੱਲ ਜਾਓ, ਸ਼ੰਮੀ ਤੇਰੀ ਫੋਨ ਕਰੀ ਜਾਂਦੇ ਆ, ਤੁਸੀਂ ਕਦੋਂ ਜਾਣਾ ਵਾ?
ਸ਼ੰਮੀ ਵਿਚਾਰੀ ਨੂੰ ਤੇ ਫਿਕਰ ਹੀ ਲੱਗਾ ਪਿਆ, ਮੈਨੂੰ ਹੀ ਫੋਨ ਆ ਚੁੱਕਿਆ, ਬਸ ਨਿਕਲਣ ਲਈ ਲੱਗੇ ਆ। ਹੋਰ ਸਭ ਠੀਕ? ਤੇ ਤੂੰ ਘਰ ਹੀ ਰਹੀ।
ਹਾਂ ਹਾਂ, ਮੈਂ ਘਰੇ ਹੀ ਆ, ਤੁਸੀਂ ਜਾਓ ਫਿਰ ਜਲਦੀ।
ਆਹੋ ਆਹੋ, ਤੇ ਗੇਟ ਬੰਦ ਕਰ ਲਈ।
ਚਲੋ ਠੀਕ ਹੈ।
ਕੁਝ ਖਾਣਾ ਪੀਣਾ?
ਨਹੀਂ ਨਹੀਂ, ਕੁਛ ਨਹੀਂ ਖਾਣਾ।
ਹੁਣ ਖੁਸ਼ ਹੈ ਨਾ ਸਿਮਰਤ?
ਹਾਂ ਮੰਮੀ, ਬਹੁਤ ਖੁਸ਼ ਹਾਂ ਮੈਂ।
ਕੋਈ ਕਮੀ ਪੇਸ਼ੀ ਤੇ ਨਹੀਂ ਨਾ ਬੱਚੇ?
ਨਹੀਂ ਨਹੀਂ ਅੰਮਾ।
ਦੱਸ ਦੇ ਤੈਨੂੰ ਅਗਰ ਕੋਈ ਚੀਜ਼ ਦੀ ਵੀ ਲੱਗੇ ਵੀ ਆਹ ਚੀਜ਼ ਕੰਮ ਸਹੀ ਨਹੀਂ ਹੋਇਆ ਜਾਂ ਆਹ ਕੰਮ ਨਹੀਂ ਸਹੀ ਹੋਇਆ, ਤੇ ਉਸੇ ਟਾਈਮ ਦੱਸ ਦੇ ਮੇਰਾ ਬੱਚਾ।
ਓਹੋ ਮੰਮਾ, ਮੈਨੂੰ ਪਤਾ ਵਾ ਤੁਸੀਂ ਜੋ ਵੀ ਕਰੋਗੇ ਨਾ ਸਭ ਕੁਝ ਸਹੀ ਕਰੋਗੇ।
ਮੈਂ ਤਾਂ ਸਿਰਫ ਤੈਨੂੰ ਖੁਸ਼ ਵੇਖਣਾ ਚਾਹੁੰਦੀ ਹਾਂ ਸਿਮਰਤ। ਤੇਰੀ ਜਿੱਦ ਦੇ ਅੱਗੇ ਮੈਂ ਹਮੇਸ਼ਾ ਝੁਕੀ ਹਾਂ ਤੇ ਪੁੱਤਰ ਤੂੰ ਹੁਣ ਵੀ ਮੈਨੂੰ ਝੁਕਾਇਆ ਹੀ। ਇਸ ਕਰਕੇ ਤੈਨੂੰ ਕੁਝ ਵੀ ਘੱਟ ਲੱਗੇ ਤੇ ਮੈਨੂੰ ਦੱਸ ਦੇ,
ਕੋਈ ਨਾ।
ਠੀਕ ਹੈ ਨਾ?
ਚਲੋ ਹੁਣ ਜਾਓ ਯਾਰ, ਤੁਸੀਂ ਤਾਂ ਇੱਥੇ ਇੰਨਾ ਟਾਈਮ ਲਾ ਦਿੱਤਾ ਵਾ।
ਨਹੀਂ, ਇੱਥੇ ਤੇ ਚੋਰ ਨਾਲ ਪੰਡ ਕਾਲੀ ਏ, ਉਹਨਾਂ ਨਾਲੋਂ ਤੇ ਤੂੰ ਕਾਲੀ ਪਈ ਨਜ਼ਰ ਆਉਣੀ ਮੈਨੂੰ।
ਮੈਂ ਕਹਿੰਦੀ ਟਾਈਮ ਵੀ ਕਿੰਨਾ ਹੋ, ਚਲੋ ਜਾਓ ਹੁਣ ਜਲਦੀ।
ਰਹਿਣ ਨਹੀਂ ਚੱਲੇ, ਹੁਣੇ ਵਾਪਸ ਆ ਜਾਂਗੇ। ਚੱਲ ਚੱਲੇ ਆ, ਠੀਕ ਆ? ਅੱਛਾ ਹਾਂ, ਸੱਚ ਮੇਰੀ ਗੱਲ ਸੁਣ, ਇਹ ਤੂੰ ਮਾਸੀ ਮਾਸੀ ਕਹਿੰਦੀ ਵੀ ਹੈ ਸਾਹਿਲ ਦੀ ਮੰਮੀ ਨੂੰ।
ਹਾਂਜੀ। ਕਿਉਂ?
ਮੰਮੀ ਕਹੀਦਾ ਹੁਣ, ਉਹ ਤੇਰੇ ਮੰਮੀ ਨੇ, ਮੰਮੀ ਜੀ ਕਹਿਣਾ।
ਠੀਕ ਹੈ।
ਆਹੋ, ਮਾਸੀ ਨਹੀਂ ਕਹਿਣਾ ਹੁਣ ਉਹਨਾਂ ਨੂੰ।
ਕੋਈ ਨਾ, ਧਿਆਨ ਰੱਖੂੰਗੀ ਅੱਗੇ ਤੋਂ, ਮੰਮੀ ਜੀ ਕਿਹਾ ਕਰ।
ਪੂਰਾ ਠੀਕ ਹੈ, ਚਲੋ।
ਹਾਂਜੀ ਭਾਜੀ, ਬਸ ਭਾਜੀ ਤੁਰਨ ਹੀ ਲੱਗੇ ਆ। ਹਾਂਜੀ ਹਾਂਜੀ, ਬਸ ਪੰਜ ਸੱਤ ਮਿੰਟ ਤੱਕ ਆ ਗਏ। ਹਾਂ ਮੈਂ ਠੀਕ ਹੈ ਭਾਜੀ, ਹਾਂਜੀ ਆ ਗਏ ਆ ਗਏ, ਬਸ ਆ ਗਏ। ਉਹ ਯਾਰ ਮੇਰੀ ਗੱਲ ਸੁਣ, ਆਹੋ ਰਾਣੇ ਭਾਈ ਦਾ ਫੋਨ ਆਉਣ ਡਿਆ, ਉਹ ਕਹਿੰਦੇ ਤੁਹਾਨੂੰ ਉਡੀਕਣ ਨੇ, ਤੁਸੀਂ ਆਉਣ ਕਿਉਂ ਨਹੀਂ ਦੇ?
ਕਿਤੇ ਰਾਣੇ ਭਾਜੀ ਦਾ ਦਿੱਕਤ ਤੇ ਸਹੀ ਆ, ਸਾਰੀ ਤਿਆਰੀ ਹੋ ਗਈ ਆ। ਚਾਚੀ ਜੀ ਬੈਠੇ ਅੰਦਰ, ਮੰਮਾ ਨੇ ਇੱਕ ਵਾਰੀ ਨਹੀਂ ਚਾਚੀ ਜੀ ਨੂੰ ਕਿਹਾ ਹੈਗਾ। ਉਦਣ ਦੇ ਨਾਨਕਿਓ ਆਏ ਆ ਨਾ, ਤੇ ਨਾ ਉਹਨਾਂ ਨੇ ਕੋਈ ਚੀਜ਼ ਵਿਖਾਈ ਜੀ ਉਹਨਾਂ ਨੂੰ ਜੋ ਬਣਾਇਆ ਵਾ,
ਤੇ ਮੰਮੀ ਨੇ ਕੁਛ ਨਹੀਂ ਵਿਖਾਇਆ ਚਾਚੀ ਨੂੰ?
ਨਾ ਵਿਖਾਇਆ ਤੇ ਨਾ ਕਿਹਾ। ਇਹਨਾਂ ਦਾ ਫਰਜ਼ ਨਹੀਂ ਬਣਦਾ ਜੇ ਉਦੋਂ ਥੋੜੀ ਬਹੁਤੀ ਬਹਿਸ ਹੋਈ ਹੈ ਇਹਨਾਂ ਦੀ ਤੇ ਜਾ ਕੇ ਕਹੋ।
ਫਿਰ ਉਂਝ ਤਾਂ ਕਹਿੰਦੇ ਸਿਮਰਤ ਮੇਰੀ ਧੀ ਆ, ਮੇਰੀ ਧੀ ਆ, ਤੇ ਇਹਨਾਂ ਦਾ ਫਰਜ਼ ਬਣਦਾ ਵੀ ਚੱਲ ਤਿਆਰ ਹੋ।
ਪਰ ਇਹਨਾਂ ਨੂੰ ਤਾਂ ਕਹਿਣਾ ਚਾਹੀਦਾ ਸੀ ਚਾਚੀ ਨੂੰ ਸਭ ਤੋਂ ਪਹਿਲੋਂ। ਵੇਖਣਾ ਜਦੋਂ ਸ਼ੰਮੀ ਦਾ ਵਿਆਹ ਹੋਇਆ ਸੀ ਤੇ ਨਾਲ ਨਾਲ ਸਭ ਤੋਂ ਪਹਿਲੋਂ ਚਾਚੀ ਤੇ ਨਾਲ ਮੰਮਾ ਰਹੇ ਆ।
ਉਹ ਤਾਂ ਗੱਲ ਸਹੀ ਆ ਵੇਖੋ, ਪਰ ਇਹ ਜੇ ਅੱਜ ਕਹਿੰਦੇ ਨਾ ਤੇ ਉਹ ਨਾ ਤਿਆਰ ਹੁੰਦੇ, ਤੇ ਜੇ ਆਪਾਂ ਉਂਝ ਚੱਲ ਜਾਂਦੇ ਇਹ ਵੀ ਗੱਲ ਗਲਤ ਜੇ, ਕਿਉਂਕਿ ਸ਼ੰਮੀ ਦੇ ਸਹੁਰਿਆਂ ਦਾ ਘਰ ਆ।
ਚੱਲ ਹਾਂ ਸਹੀ ਗੱਲ ਆ। ਤੇ ਇਸ ਤਰ੍ਹਾਂ ਕਰ, ਮੈਂ ਚਾਚੀ ਨੂੰ ਕਿਹਾ ਉਹਨਾਂ ਤਿਆਰ ਹੋਵੋ ਮੁੜ।
ਤੁਹਾਡੇ ਕਹਿਣ ਦਾ ਨਹੀਂ ਬੰਨਾ, ਮੈਂ ਵੀ ਕਿਹਾ ਵਾ, ਤੁਸੀਂ ਮੰਮਾ ਨੂੰ ਪੁੱਛੋ ਵੀ ਉਹਨਾਂ ਨੂੰ ਕਿਉਂ ਨਹੀਂ ਕਿਹਾ, ਤੇ ਕਹਿਣ ਤੇ ਫੇਰ ਚੱਲੀਏ।
ਹੂੰ
ਤਿਆਰੀ ਆ ਉਂਝ ਸਾਰੇ, ਕਿਉਂਕਿ ਚਾਚੀ ਜੀ ਵੈਸੇ ਤਿਆਰ ਹੋ ਕੇ ਬੈਠੇ ਆ, ਉਹਨਾਂ ਨੇ ਤਾਂ ਤਾਂ ਵੀ ਤਿਆਰ ਹੋ ਕੇ ਬੈਠੇ ਆ।
ਅੱਛਾ, ਚਾਚੀ ਤਿਆਰ ਆ?
ਜੇ ਮੈਨੂੰ ਕੋਈ ਕਹਿਣ ਆਏਗਾ ਤੇ ਮੈਂ ਉਸੇ ਵੇਲੇ ਤੁਰ ਪਾਂਗੀ। ਕਹਿੰਦੇ ਮੈਂ ਤਾਂ ਆਪਣਾ ਫਰਜ਼ ਕਰਕੇ ਬੈਠੀ ਆ ਪੂਰਾ, ਪਰ ਮੈਨੂੰ ਕੋਈ ਆਇਆ ਨਹੀਂ ਆ। ਜੇ ਮੈਨੂੰ ਕੋਈ ਕਹੇਗਾ ਤੇ ਮੈਂ ਤੁਰ ਪਾਂਗਾ, ਜੇ ਨਹੀਂ ਤੇ ਮੈਂ ਨਹੀਂ ਜਾਣਾ।
ਤੇ ਚੱਲ ਫਿਰ ਮੰਮੀ ਨੂੰ ਕਹਿ ਦਿੰਨੇ ਆ, ਆਪੇ ਮੰਮੀ ਮਨਾਉਣਗੇ।
ਇਹੋ ਮੈਂ ਤੁਹਾਨੂੰ ਕਹਿਣੀ ਆ, ਤੁਸੀਂ ਮੰਮਾ ਨਾਲ ਗੱਲ ਕਰੋ ਵੀ ਮੰਮਾ ਤੁਸੀਂ ਚਾਚੀ ਜੀ ਨੂੰ ਕਹੋ ਤੇ ਨਾਲ ਜੋ ਕੁਝ ਬਣਾਇਆ ਨਾ ਟੂੰਬ ਉਹ ਵਿਖਾਓ ਚਾਚੀ ਜੀ ਨੂੰ ਤੇ ਫੇਰ ਤੁਰਨ।
ਕੋਈ ਨਹੀਂ, ਕਰ ਲੈਣਾ ਮੰਮੀ ਨਾਲ ਗੱਲ।
ਜੋ ਵੀ ਚਲੋ ਗਿਲਵਾ ਸ਼ਿਕਵਾ ਹੋ ਗਿਆ ਉਹ ਉੱਥੇ ਛੱਡ ਦੋ। ਹੁਣ ਹੁਣ ਤੇ ਰਿਸ਼ਤਾ ਪੱਕਾ ਹੋ ਗਿਆ, ਹੁਣ ਤੇ ਕੋਈ ਗੱਲ-
ਇਹ ਤਾਂ ਸ਼ੰਮੀ ਦੇ ਤੇ ਪੁੱਛਣਾ ਹੀ ਆ, ਰਾਣੇ ਨੇ ਵੀ ਪੁੱਛਣਾ ਵੀ ਆਏ ਕਿਉਂ ਨਹੀਂ।
ਉਹ ਆ ਆ ਗਈ ਮੰਮਾ।
ਆਈ ਗਏ।
ਮੰਮ ਮੰਮਾ
ਮ- ਮੰਮੀ ਗੱਲ ਸੁਣਿਓ,
ਕੀ ਗੱਲਾਂ ਪੈ
ਤਿਆਰੀ ਜੀ ਤੁਹਾਡੀ?
ਬੈਠੋ।
ਥੋੜਾ ਉਧਰ ਔਖਾ ਪੈਣ ਦੇ। ਸੀਮਾ, ਆ ਫੜ ਸਾਂਭ ਤੇ ਸਮਾਨ ਵੇਖ ਲਈ, ਸਾਰਾ ਕੁਝ ਵਿੱਚ ਹੈਗਾ ਹੈ ਨਾ?
ਉਹ ਤੇ ਤੁਸੀਂ ਰੱਖ ਹੀ ਲਿਆ ਹੋਣਾ ਸਾਰਾ ਕੁਝ।
ਤੇ ਉਹ ਮੇਰੀ ਗੱਲ ਸੁਣਨ ਲੱਕੀ, ਜਾਂਦੀ ਵਾਰੀ ਉਹ ਸੁਨਿਆਰੇ ਕੋਲੋਂ ਨਾ ਤੇ ਉਹ ਸੈੱਟ ਫੜਨਾ ਹੀ ਉਹਦੀ ਸੱਸ ਦਾ।
ਹਾਂਜੀ ਦੱਸੋ। ਅੱਛਾ, ਉਹ ਜਾਂਦੇ ਜਾਂਦੇ ਲੈ ਜਾਂਗੇ?
ਆਹੋ ਵੇ ਭਰਾਵਾ, ਉਹਨੂੰ ਫੋਨ ਕੀਤਾ ਸੀ, ਉਹ ਕਹਿੰਦਾ ਸੀ ਜਾਂਦੇ ਜਾਂਦੇ ਫੜ ਲਿਆ ਜੇ, ਮੈਂ ਹਜੇ ਦੁਕਾਨ ਤੇ ਨਹੀਂ ਹੈਗਾ।
ਉਹ ਤਾਂ ਕਹਿੰਦਾ ਸੀ ਮੈਂ ਭੇਜ ਦਾਂਗਾ।
ਪਤਾ ਨਹੀਂ ਮੈਨੂੰ ਭਰਾਵਾ।
ਅੱਛਾ ਮੰਮੀ ਮੰਮੀ ਮੇਰੀ ਗੱਲ ਸੁਣੋ।
ਚਲੋ ਕੋਈ ਨਹੀਂ, ਲੈ ਲੈਂਦੇ ਆ।
ਤੇ ਸੀਮਾ ਮੇਰੀ, ਇੱਕ ਮਿੰਟ, ਤੇਰੀ ਗੱਲ ਸੁਣਦੀ। ਸੀਮਾ ਮੇਰੀ ਗੱਲ ਸੁਣ, ਸਭ ਠੀਕ ਹੈ ਨਾ? ਕੁਛ ਘੱਟ ਵੱਧ ਤੇ ਨਹੀਂ? ਤੂੰ ਵੇਖ ਲਈ ਪੁੱਤਰ, ਤੂੰ ਸਿਆਣੀ ਹੈ, ਸਮਝਦਾਰ ਹੈ।
ਤੁਸੀਂ ਮੰਮਾ ਜ਼ਿਆਦਾ ਸਿਆਣੇ ਜੇ,
ਨਹੀਂ ਪੁੱਤਰ, ਤੂੰ ਦੇਖ ਲਈ, ਕਿਉਂਕਿ ਪਤਾ ਕੀ ਗੱਲ ਹੈ, ਜਦੋਂ ਨਾ ਜਦੋਂ ਧੀਆਂ ਦਾ ਵਿਆਹ ਹੁੰਦਾ ਨਾ, ਮਾਂ ਪਿਓ ਸਿਆਣੇ ਬਿਆਣੇ ਵੀ ਲੱਕੀ ਕਮਲੇ ਬਣ ਜਾਂਦੇ ਨੇ, ਤੇ ਤੂੰ ਸਾਂਭ ਲਈ ਪੁੱਤਰ,
ਤੁਸੀਂ ਬਹੁਤ ਸੋਹਣਾ ਕੀਤਾ ਵਾ, ਜੋ ਵੀ ਕਰਦੇ ਪਏ ਹੋ ਸੋਹਣਾ ਕਰਦੇ ਪਏ ਹੋ। ਕੋਈ ਨਹੀਂ,
ਮੰਮੀ ਵੇਖੋ, ਬੱਚਿਆਂ ਦੀ ਖੁਸ਼ੀ ਕਰਕੇ ਤੇ ਫਿਰ ਕਰਨਾ ਹੀ ਪੈਂਦਾ ਵਾ। ਹੁਣ ਸਿਮਰਤ ਵੀ ਜਿੱਦੇ ਪਈ ਸੀ, ਫਿਰ ਇਹਨੇ ਮੈਨੂੰ ਸਮਝਾਇਆ ਵੀ ਤੁਸੀਂ ਐਵੇਂ ਗੁੱਸਾ ਕਰੀ ਬੈਠੇ ਜੇ ਇੰਨਾ।
ਸਮਝਦਾਰ। ਆਪਾਂ ਕਰਮਾਂ ਵਾਲੇ ਆ, ਸਾਨੂੰ ਐਵੇਂ ਦੀ ਨੂੰਹ ਮਿਲੀ। ਸੱਚ ਇਹ ਮੇਰੀ ਨੂੰਹ ਕਰਦੀ ਹੈ ਤੇ ਮੇਰੀ ਧੀ ਹੈ, ਮੈਨੂੰ ਚੰਗਾ ਮਾੜਾ ਸਾਰਾ ਰਾਹ ਵਿਖਾਉਂਦੀ ਹੈ। ਮੈਂ ਗਲਤ ਵੀ ਹੁੰਦੀ ਤੇ ਮੈਨੂੰ ਕਹਿ ਦਿੰਦੀ ਕਿ ਮੰਮਾ ਇੱਥੇ ਤੁਸੀਂ ਗਲਤੀ ਕੀਤੀ ਜੇ।
ਮੰਮੀ ਦਰਅਸਲ ਗੱਲ ਇਹ ਸੀ, ਤੁਹਾਨੂੰ ਤਾਂ ਪਤਾ ਹੀ ਆ ਸ਼ੰਮੀ ਦੀ ਸੱਸ ਕਿੰਨੀ ਤੇਜ਼ ਹੈਗੀ ਆ, ਤੇ ਉਹਨੇ ਇਹਨੂੰ ਟਿਕਣ ਨਹੀਂ ਦੇਣਾ ਇੱਕ ਮਿੰਟ। ਮੈਂ ਮੈਂ ਇਸੇ ਕਰਕੇ ਨਾ ਨੁੱਕਰ ਕਰਨ ਦਿਆ ਸੀ, ਹੋਰ
ਬਸ ਇਸੇ ਕਰਕੇ ਕਹਿੰਦੇ ਸੀ ਤੁਸੀਂ ਹਨਾ,
ਕੋਈ ਗੱਲ ਨਹੀਂ,
ਨਹੀਂ ਕੋਈ ਮੰਮੀ ਕੋਈ ਲੈਣ ਦੇਣ ਦੀ ਗੱਲ ਹੁੰਦੀ।
ਸਾਡੀ ਭੈਣ ਇੰਨੀ ਲਾਡਲੀ ਸ਼ਿੰਦੀ, ਤੇ ਕਹਿੰਦੇ ਕੋਈ ਉਹਨੂੰ ਕੱਲ ਨੂੰ ਉਹ ਇਹ ਵੀ ਕਹੇ ਤੇ ਮੈਨੂੰ ਫਿਰ ਗੁੱਸਾ ਚੜਨਾ। ਮੈਂ ਕਿਹਾ ਚਲੋ ਬਾਕੀ ਉਹਦੇ ਕਰਮ ਆ, ਕੀ ਪਤਾ ਇਹਦੇ ਜਾਣ ਨਾਲ ਉਹ ਠੀਕ ਹੋ ਜੇ।
ਕੋਈ ਤੁਸੀਂ ਫਿਕਰ ਨਾ ਕਰੋ, ਉਹਦੇ ਨਾਲ ਉਹਦੇ ਨਾਲ ਸ਼ੰਮੀ ਖਲੋਤੀ ਆ ਉੱਥੇ।
ਤੇ ਬਾਕੀ ਮੰਮੀ ਸਾਹਿਲ ਮਾੜਾ ਨਹੀਂ ਆ।
ਬਸ।
ਸ਼ੰਮੀ ਨਾਲ ਇਹ ਵੀ ਕਿਹੜਾ ਘੱਟ ਹੈਗੀ ਜੇ, ਇਹ ਵੀ ਬਥੇਰੀ ਚਲਾਕ ਜੇ, ਜੇ ਉਹ ਇੱਕ ਜਵਾਬ ਦੇਗੀ, ਭੈਣ ਤੇ ਤੇਰੀ ਹੋਈ ਏ,
ਉਹ ਪਰ ਮੰਮੀ ਇਸੇ ਗੱਲ ਦਾ ਤੇ ਡਰ ਆ ਨਾ, ਜੇ ਜਵਾਬ ਦੇਗੀ ਤੇ ਫਿਰ ਉਹਨਾਂ ਦੇ ਘਰ ਲੜਾਈ ਹੋਏਗੀ।
ਤੇ ਫਿਰ ਭਰਾਵਾ ਆਪੇ ਨਿਬੜ ਦੂਗੀ, ਮੈਂ ਹੁਣ ਕੀ ਕਰਾਂ ਈ।
ਮੈਂ ਸੱਚੀ ਪੁੱਛੇ ਨਾ ਸੀਮਾ, ਮੈਂ ਬਹੁਤ ਡਰ ਗਈ ਸੀ।
ਦੇਖੋ ਮੈਂ ਤੁਹਾਨੂੰ
ਔਲਾਦ ਨਾ ਵੱਡੀ ਕਰਨੀ ਮੈਂ ਕਹਿੰਦੀ ਹਾਂ ਸੌਖੀ ਆ, ਉਹਦੇ ਆ ਸੁਪਨੇ ਪੂਰੇ ਕਰਨੇ ਬੜੇ ਔਖੇ ਨੇ।
ਸਹੀ ਗੱਲ ਹੈ ਮੰਮਾ।
ਤੇ ਸੀਮਾ, ਤੂੰ ਮੇਰੀ ਸਮਝ ਸਕਦੀ ਹੈ ਨਾ, ਇੱਕ ਮਾਂ ਕਿੰਨਾ ਡਰ ਜਾਂਦੀ ਏ।
ਹਾਂਜੀ।
ਮੈਂ ਇਹੋ ਜਿਹਾ ਸੁਪਨਾ ਵੇਖਿਆ, ਮੈਨੂੰ ਲੱਗਾ ਐਵੇਂ ਹੋ ਜਾਊਗਾ, ਕਿੰਨੇ ਦਿਨ ਮੇਰੀ ਧੜਕਣ ਨਹੀਂ ਰੁਕੀ। ਮੈਂ ਤੈਨੂੰ ਕੀ ਦੱਸਾਂ, ਤੂੰ ਤੇ ਸੁਣਨ ਨੂੰ ਤਿਆਰ ਹੀ ਨਹੀਂ ਸੀ।
ਤੁਸੀਂ ਮੰਮੀ ਦੱਸਿਆ ਹੀ ਨਹੀਂ, ਇੱਕ ਵਾਰੀ ਵੀ ਨਹੀਂ।
ਕਿੰਤੂ ਇਸ ਕਰਕੇ ਮੈਨੂੰ ਇਹ ਸਭ ਕੁਝ ਕਰਨਾ ਪਿਆ ਹੈ। ਨਾਲ ਬੱਚਿਆਂ ਦੀ ਖੁਸ਼ੀ 'ਚ ਆਪਣੀ ਖੁਸ਼ੀ ਹੈ, ਅਸੀਂ ਆਪਣੀ ਕੀ ਕਰਨੀ ਚਲਾ ਕੇ, ਉਹ ਖੁਸ਼ ਅਸੀਂ ਆਪੇ ਹੀ ਖੁਸ਼।
ਚਲੋ ਹੁਣ ਸਾਰੀਆਂ ਗੱਲਾਂ ਛੱਡੋ, ਜੇ ਹੁਣ ਧੀ ਕਿਹਾ ਜੇ ਤੇ ਇੱਕ ਫਰਜ਼ ਹੋਰ ਪੂਰਾ ਕਰੋ।
ਮੈਂ ਤੈਨੂੰ ਅੱਜ ਆਪਣੀ ਧੀ ਕਿਹਾ?
ਤੁਸੀਂ ਮੈਨੂੰ ਹਰ ਟਾਈਮ ਧੀ ਕਹਿੰਦੇ ਹੋ, ਅੱਜ ਵੀ ਮਾਂ ਨੂੰ ਇੱਜ਼ਤ ਪੂਰਾ ਦੇਣ ਦੇ ਜੇ।
ਹਾਂ ਬਸ ਫਿਰ
ਮੈਂ ਤੁਹਾਨੂੰ ਤਾਂ ਕਹਿਣ ਲੱਗੀ ਆ, ਚਾਚੀ ਜੀ ਨੂੰ ਨਹੀਂ ਕਿਹਾ ਤੁਸੀਂ?
ਹੁਣ ਉਹਨੂੰ ਸਪੈਸ਼ਲ ਕਹਿਣ ਦੀ ਲੋੜ ਹੈ?
ਮੰਮਾ, ਉਦੋਂ ਥੋੜੀ ਜਿਹੀ ਤੁਸੀਂ ਗਰਮ ਹੋਏ ਸੀ ਨਾ, ਥੋੜਾ ਜਿਹਾ ਗੁੱਸਾ ਉਹਨਾਂ ਦੇ ਵੀ ਮਨ 'ਚ ਆ ਤੇ ਥੋੜਾ ਜਿਹਾ ਤੁਹਾਡੇ 'ਚ ਵੀ ਹੈ।
ਉਹ ਹਜੇ ਤੱਕ ਉਹ ਗੱਲਾਂ ਲੈ ਕੇ ਬੈਠੀ ਹੋਈ ਹੈ।
ਮੰਮਾ ਤੁਹਾਡਾ ਪਰ ਤੁਹਾਡਾ ਫਰਜ਼ ਬਣਦਾ ਸੀ।
ਮੰਮਾ
ਵੇਖੋ, ਤੁਸੀਂ ਇੱਕ ਵਾਰੀ ਜਾਓ, ਨਾਲੇ ਆਹ ਸਮਾਨ ਵਿਖਾਓ ਪਹਿਲਾਂ ਉਹਨਾਂ ਨੂੰ, ਨਾਲੇ ਉਹਨਾਂ ਨੂੰ ਕਹੋ ਵੀ ਚੱਲ ਅੱਗੇ ਹੋ ਕੇ ਤੁਰ।
ਲੈ ਹੁਣ ਕੀ ਸਿਮਰਤ ਮੇਰੀ ਇਕੱਲੀ ਦੀ ਧੀ ਹੈ, ਉਹਦੀ ਕੋਈ ਨਹੀਂ ਹੈਗੀ?
ਉਹ ਤਾਂ ਸ਼ੁਰੂ ਤੋਂ ਕਹਿੰਦੇ ਹੋ ਮੇਰੀ ਧੀ ਆ।
ਤੇ ਫਿਰ ਤੂੰ ਪੀਣ ਕਾਹਦਾ ਪਾ ਕੇ ਬਹਿ ਗਈ ਹੈ ਹੁਣ? ਸਮਝਦੀ ਉਹ ਤੇ ਮੈਨੂੰ ਸਲਾਹਾਂ ਦੇਵੇ ਤੇ ਮੈਨੂੰ ਅਕਲਾਂ ਦੇਵੇ।
ਚਲੋ ਮੰਮਾ,
ਮੰਮੀ ਸਲਾਹ ਤੇ ਤੁਹਾਨੂੰ ਤਾਂ ਦਵੇ ਨਾ ਜੇ ਤੁਸੀਂ ਉਹਨੂੰ ਬੁਲਾਓ ਚਾਚੀ ਜੀ ਨੂੰ। ਤੁਸੀਂ ਤੇ ਬੁਲਾਉਂਦੇ ਨਹੀਂ, ਇੱਕ ਵਾਰੀ ਨਹੀਂ ਬੁਲਾਇਆ
ਆ ਤੁਸੀਂ ਤਾਂ ਬੋਲੇ ਹੀ ਨਹੀਂ, ਮੈਂ ਤਾਂ ਤੁਹਾਨੂੰ ਇੱਕ ਵਾਰੀ ਵੀ ਨਹੀਂ ਵੇਖਿਆ।
ਨਹੀਂ ਨਹੀਂ, ਮੈਂ ਨਾਰਾਜ਼ ਨਹੀਂ ਹੈਗੀ ਉਹਦੇ ਨਾਲ।
ਤੁਸੀਂ ਮੰਮੀ।
ਵੇ ਭਰਾਵਾ, ਮੈਂ ਪਹਿਲੇ ਉਧਰੋਂ ਆਈ ਉਧਰ ਨਾ, ਉਹ ਕੋਈ ਬਗਾਨੀ ਚੀਜ਼ ਬਗਾਨੀ ਹੈ ਦੱਸ।
ਵੇਖੋ ਮੰਮੀ, ਤੁਹਾਡਾ ਫਰਜ਼ ਬਣਦਾ ਵਾ ਇੱਕ ਵਾਰੀ ਉਹਨਾਂ ਨੂੰ ਗਹਿਣਾ ਗੱਟਾ ਖਾਓ, ਕੱਪੜਾ ਲੀੜਾ ਵਿਖਾਓ।
ਆ ਲਓ।
ਅੱਛਾ,
ਨਹੀਂ, ਜਾਓ, ਨਾਲੇ ਉਹਨਾਂ ਨੂੰ ਕਹੋ ਸਾਰੇ ਤਿਆਰ ਆ, ਰਾਣੇ ਭਾਜੀ ਦਾ ਵੀ ਫੋਨ ਆਉਣ ਡਿਆ ਤੇ ਚੱਲੀਏ ਫਿਰ ਆਪਾਂ।
ਨਾਰਾਜ਼ਗੀ ਤੇ ਹੁੰਦੀ ਆ।
ਜਾਣਾ ਪੈਣਾ ਹੁਣ।
ਜਾਣਾ ਹੀ ਪੈਣਾ ਮੰਮਾ, ਜਾਓ।
ਹਾਂ ਜਾਓ ਮੰਮੀ, ਮਨਾਓ ਇੱਕ ਵਾਰੀ।
ਚਲ ਹੋ ਨਹੀਂ, ਠੀਕ ਹੈ, ਖੁਸ਼ ਹੋ?
ਹਾਂਜੀ,
ਚਲ ਤੁਸੀਂ ਖੁਸ਼ ਚਾਹੀਦੇ ਹੋ ਭਰਾਵਾ ਮੈਨੂੰ ਤੇ।
ਹਾਂ ਠੀਕ ਹੈ, ਚਲੋ ਜਾਓ ਫਿਰ ਮੰਮੀ।
ਮੈਂ ਦੋਨਾਂ ਬੱਚਿਆਂ ਨੂੰ ਖੁਸ਼ ਵੇਖਣਾ ਚਾਹੁੰਦੀ ਹਾਂ, ਸਿੱਧੀ ਗੱਲ। ਚੱਲ ਚੱਲ, ਤੇ ਮੈਂ ਉਹਨੂੰ ਜਸਬੀਰ ਨੂੰ ਵਿਖਾ ਵੀ ਆਨੀ ਆ ਤੇ ਉਹਨੂੰ ਕਹਿੰਨੀ ਆ, ਠੀਕ ਹੈ।
ਤਿਆਰੀ ਕਰ। ਹਾਂਜੀ,
ਸਾਡੀ ਮੰਮਾ ਤਿਆਰੀ ਆ, ਬਸ ਤੁਸੀਂ ਚਾਚੀ ਜੀ ਨੂੰ ਮਨਾਓ ਤੇ ਚੱਲੀਏ।
ਉਧਰ ਸਿਮਰਤ ਇੱਕ ਲਫਾ।
ਹਾਂ ਠੀਕ ਆ, ਕੋਈ ਨਹੀਂ, ਰੱਖ ਲੈਂਦੇ ਆ।
ਹਾਂ ਕੋਈ ਨੀ, ਮੈਂ ਸਾਰੇ ਵੇਖ ਕੇ ਫਿਰ ਕਰਾਂਗੀ।
ਠੀਕ ਹੈ।
ਚਲੋ ਵਧੀਆ ਹੋ ਗਿਆ ਹਨਾ, ਕਿੱਡਾ ਵਧੀਆ ਖੁਸ਼ੀ ਦਾ ਮਾਹੌਲ ਹੈਗਾ ਵਾ। ਤੇ ਚਲੋ ਹੁਣ ਚਾਚੀ ਵੀ ਨਾਲ ਜਾਣਗੇ। ਚਲ ਜਾਣਗੇ ਮੰਮੀ।
ਮੈਂ ਤੇ ਪੁੱਤਰ ਸਿਰਫ ਤੁਹਾਡੇ ਕਹਿਣ ਤੇ ਇਹਨੂੰ ਮਨਾਉਣ ਚੱਲੀ ਆ। ਮੈਨੂੰ ਪਤਾ ਇਹ ਮੇਰੀ ਧੀ ਦੇ ਖੁਸ਼ੀਆਂ 'ਚ, ਉਹਦੇ ਚੰਗੇ ਕਾਰਜ 'ਚ ਕਿੰਨੀ ਕੁ ਖੁਸ਼ ਹੈ, ਇਹ ਮੈਨੂੰ ਸਾਰਾ ਪਤਾ ਹੈ। ਮੈਂ ਸਭ ਜਾਣਦੀ ਆ ਜਿੰਨਾ ਕੋਈ ਇਹਨੂੰ ਚਾਅ ਚੜਿਆ ਹੋਇਆ ਏ। ਇਹਨੂੰ ਛੱਡ ਪਰੇ, ਕੀ ਕਹਿਣਾ, ਉਹ ਗੱਲਾਂ ਕਰਨੀਆਂ ਹਰ ਟਾਈਮ ਮੈਨੂੰ। ਮੈਂ ਇਹਨੂੰ ਮਨਾਉਣ ਜਾਵਾਂ, ਫਿਰ ਵੀ ਮੈਂ ਮੈਂ ਹੀ ਝੁਕਾਂ।
ਹਜੇ ਤੱਕ ਆਏ ਨਹੀਂ ਲੱਗਦਾ, ਕਿਤੇ ਚਲੇ ਤੇ ਨਹੀਂ ਗਏ? ਨਹੀਂ ਨਹੀਂ, ਮੇਰੇ ਤੋਂ ਬਿਨਾਂ ਭੈਣ ਜੀ ਨਹੀਂ ਜਾ ਸਕਦੇ, ਐਵੇਂ ਕਰੀ ਜਾਂਦੇ ਆ।
ਜਸਵੀਰ
ਆ ਗਏ ਭੈਣ ਜੀ? ਸੱਚੀ ਮੈਨੂੰ ਯਕੀਨ ਸੀ ਕਿ ਤੁਸੀਂ ਆਓਗੇ।
ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਕਿਉਂ ਤੁਸੀਂ ਆਓਗੇ ਤੇ ਮੈਂ ਵੀ ਆਣਾ ਹੀ ਸੀਗਾ।
ਮੈਂ ਵੈਸੇ ਤੁਹਾਡਾ ਇੰਤਜ਼ਾਰ ਕਰਨ ਡਈ ਸੀ। ਵੇਖੋ ਆਲਾ ਸੀੜੀ ਨੂੰ ਤੁਸੀਂ ਲੈ ਕੇ ਦਿੱਤਾ ਸੀ ਨਾ ਮੈਂ,
ਹੈਂ?
ਤੇ ਤੁਸੀਂ ਆ ਕਿਉਂ ਪਾਇਆ? ਤੁਸੀਂ ਗੁਲਾਬੀ ਨਹੀਂ ਸੀ ਪਾਣਾ? ਇਹਦੇ ਨਾਲ ਦਾ ਤੇ ਤੁਹਾਡਾ ਸੀ ਸੇਮ ਰੰਗ ਦਾ, ਉਹ ਕਿਉਂ ਨਹੀਂ ਪਾਇਆ?
ਕੋਈ ਗੱਲ ਨਹੀਂ, ਮੈਂ ਪਾਇਆ ਤੂੰ ਪਾਇਆ, ਗੱਲ ਤਾਂ ਇੱਕੋ ਹੀ, ਇੱਕ ਨੇ ਪਾਣਾ ਸੀ ਤੂੰ ਪਾ ਲਿਆ।
ਨਹੀਂ ਅੜੀਏ, ਤੂੰ ਤਾਂ ਕੁੜੀ ਦੀ ਮਾਂ ਆ, ਅੱਜ ਦੇ ਦਿਨ ਤੇ
ਕੋਈ ਗੱਲ ਤੇ ਤੂੰ ਮਾਂ ਨਹੀਂ ਜਿਹੜੀ ਨਖਰੇ ਕਰਦੀ ਫਿਰਨੀ। ਹਾਂ ਸੱਚ ਦੱਸ ਮੈਨੂੰ, ਜਿਹੜੇ ਕੰਮ ਮੈਂ ਆਈ ਆ, ਕਿਹੜੀ ਗੱਲੋਂ ਤੂੰ ਮੂੰਹ ਸਜਾਇਆ ਹੋਇਆ ਹੈ?
ਸਜਾਇਆ ਸੀ ਮੂੰਹ, ਪਰ ਹੁਣ ਤੁਸੀਂ ਆ ਗਏ ਜੇ ਨਾ, ਸਾਰਾ ਗੁੱਸਾ ਭੁੱਲ ਗਿਆ।
ਨਾ ਤੇ ਮੇਰੀ ਇੱਕ ਗੱਲ ਸੁਣ, ਮੈਂ ਤੇਰੀ ਵੱਡੀ ਭੈਣ ਆ, ਜੇ ਮੈਂ ਤੈਨੂੰ ਕਹਿ ਤਾ ਕੁਛ ਤੇ ਇਹਦਾ ਮਤਲਬ ਹੈ ਕਿ ਲਿਖਿਆ ਗਿਆ ਏ।
ਚੱਲ ਕੋਈ ਨਹੀਂ, ਮੈਂ ਵੀ ਤੇਰੀ ਛੋਟੀ ਭੈਣ ਆ। ਤੂੰ ਅੜ ਗਈ ਸੀ ਤੇ ਮੈਂ ਵੀ ਅੜ ਗਈ, ਪਰ ਹੁਣ ਤੂੰ ਆ ਗਈ ਨਾ।
ਛੋਟੀਆਂ ਨਹੀਂ ਅੜਦੀਆਂ
ਪਰ ਤੂੰ ਹੁਣ ਮੇਰੇ ਨਾਲ ਕੋਈ ਭੈਣੇ ਗੱਲ ਨਾ ਕਰ। ਚੱਲ ਆਪਾਂ ਚੱਲਦੇ।
ਸੱਚਾ ਨਹੀਂ ਬੁਸ ਬੁਸ ਕਰੀ ਜਾਏਗੀ। ਫੜ ਵੇਖ, ਅੱਛਾ ਵੇਖ।
ਗੁੱਸਾ ਵੀ ਤੇ ਆਪਣਿਆਂ ਤੇ ਹੁੰਦਾ।
ਤੇ ਸਿਮਰਤ ਜਿੰਨੀ ਮੇਰੀ ਹੈ ਨਾ, ਉਸ ਤੋਂ ਬਾਅਦ ਤੇਰੀ ਹੈ। ਤੈਨੂੰ ਤੇ ਭੱਜ ਭੱਜ ਕੇ ਆਪ ਸਾਰੇ ਕੰਮ ਕਰਨੇ ਚਾਹੀਦੇ ਨੇ। ਲੈ ਮੈਂ ਖੱਪੀ ਫਿਰਨੀ ਆ ਇਸ ਪਰਸੋਂ ਦੀ।
ਤੇ ਮੰਨ ਗਈ ਆ ਨਾ ਤੂੰ ਇਸ ਗੱਲ ਨੂੰ ਕਿ ਜਿੰਨੀ ਤੇਰੀ ਓਨੀ ਮੇਰੀ ਆ।
ਘੱਟ। ਚੱਲ ਅੱਛਾ ਵੇਖ ਹੁਣ ਮੇਰੀ ਗੱਲ ਸੁਣ,
ਆਹ ਕੜੇ ਬੜਾ ਸੋਹਣਾ ਕੜਾ
ਇਹ ਸਾਹਿਲ ਦਾ ਹੀ।
ਸਾਹਿਲ ਦਾ, ਬੜਾ ਸੋਹਣਾ, ਵਾਹਵਾ ਭਾਰਾ ਹੈ, ਹੈ ਬੜਾ ਮੋਟਾ ਬਣਿਆ।
ਆਹੋ ਹਾਂ ਆਹੋ, ਇਹ ਉਹਦੇ ਜੀਜੇ ਦਾ ਨਹੀਂ।
ਤੇ ਆਹ ਦੂਜਾ,
ਉਹਨੇ ਪਹਿਲੇ ਤੇਰੇ ਸਾਹਮਣੇ ਤੇ ਉਸਨੇ ਕਹਿੰਦਾ ਪਿਆ ਸੀਗਾ ਕੜਾ ਤੇ ਪਾਣਾ ਤੇ ਪੈਣਾ ਹੀ ਸੀ।
ਚੱਲ ਕੋਈ ਨਹੀਂ।
ਤੇ ਆ ਵੇਖ ਮੇਰੀ ਗੱਲ ਸੁਣ, ਆ ਚੇਨੀ ਆ ਸਾਹਿਲ ਦੀ,
ਅੱਛਾ ਸਾਹਿਲ ਦੀ ਆ, ਬੜੀ ਸੋਹਣੀ ਹੈਗੀ ਆ।
ਆਹੋ ਸੋਹਣੀ।
ਹਾਂ
ਤੇ ਆ ਅੰਗੂਠੀ ਆ ਇੱਕ ਸਾਹਿਲ ਦੀ,
ਅੱਛਾ
ਆ ਅੰਗੂਠੀ ਹੈਗੀ ਆ ਸ਼ੰਮੀ ਦੇ ਪਰੌਣੇ ਦੀ।
ਭੈਣ ਰਹਿਣ ਦੇਣੀ ਸੀ ਤੂੰ, ਕੋਈ ਗੱਲ ਨਹੀਂ।
ਹੂੰ ਕਿਹਦਾ
ਸ਼ਮੀ ਦੇ ਪ੍ਰਾਹੁਣੇ ਨੂੰ ਕੀ ਲੋੜ ਪਈ ਸੀ ਮੁੰਦਰੀ ਪਾ?
ਤੇ ਉਹਨੂੰ ਤੂੰ ਪਾ ਲੈਣੀ ਸੀ। ਗੱਲਾਂ ਵੇਖ ਜਿਹੜੀਆਂ ਨੂੰ ਆਉਂਦੀਆਂ ਨੇ।
ਚੱਲ ਠੀਕ ਹੈ, ਜੋ ਕੀਤਾ ਵਧੀਆ ਕੀਤਾ। ਆਹ ਮੁੰਦਰੀ,
ਤੇ ਆ ਮੁੰਦਰੀ ਉਹਦੇ ਸਹੁਰੇ ਦੀ,
ਅੱਛਾ ਤੇ ਇਹ ਤੁਸੀਂ ਸਮਾਨ ਅੱਜ ਹੀ ਦੇਣਾ?
ਤੇ ਸਹੁਰਾ ਸਹੁਰਾ ਭਾਵੇਂ ਨਹੀਂ ਹੈਗਾ ਪਰ ਉਹਦਾ ਨੋਗਾ ਕੱਢਣਾ ਸਾਡਾ ਫਰਜ਼ ਬਣਦਾ।
ਹਾਂ ਹਾਂ। ਅੱਛਾ ਭੈਣ ਜੀ ਇੱਕ ਗੱਲ ਹੋਰ, ਆ ਸਾਰਾ ਕੁ- ਉਹਦੀ ਸੱਸ ਨੂੰ ਨੀ ਕੁਝ ਪਾਣਾ?
ਹਾਂ ਪਾਣਾ ਨਾ, ਉਹ ਸੁਨਿਆਰੇ ਨੂੰ ਫੋਨ ਕੀਤਾ ਸੀ। ਹੁਣ ਤੂੰ ਤੇ ਅੰਦਰ ਵੜ ਕੇ ਬੈਠੀ ਹੋਈ ਤੇ ਮੈਂ ਕੀ ਕਰਾਂ ਇਕੱਲੀ, ਕਿੱਧਰ ਕਿੱਧਰ ਮਰਾਂ।
ਤੇ
ਉਹ ਕਹਿੰਦਾ ਪਿਆ ਸੀ ਮੈਂ ਦੁਕਾਨ ਤੇ ਨਹੀਂ ਹੈਗਾ ਤੇ ਲੰਘਦੀ ਬਾਕੀ ਫੜ ਲਿਆ ਜੇ।
ਅੱਛਾ ਭੈਣ ਜੀ, ਉਦੋਂ ਤੁਹਾਡੀ ਭੈਣ ਦਾ ਫੋਨ ਆਇਆ ਸੀ ਕਿ ਤੁਸੀਂ ਉਹਨੂੰ ਕਹਿਣ ਡੇ ਸੀ ਕਿ ਮਾਮੇ ਨੂੰ ਚਾਚਿਆਂ ਨੂੰ ਮੁੰਦਰੀਆਂ ਪਾਣੀਆਂ ਛੇ, ਉਹ ਕਿੱਥੇ?
ਹੂੰ
ਉਹ ਤਾਂ ਮੁੰਦਰੀਆਂ ਹੈ ਨਹੀਂ ਇਹਨਾਂ ਚ।
ਨਹੀਂ ਉਹ ਸੁਨਿਆਰੇ ਕੋਲੋਂ ਜਾਂਦੀ ਵਾਰੀ ਫੜਨੀਆਂ ਨੇ। ਕਹਿੰਦੀ ਤੇ ਬਈਆਂ ਦੀ ਸੱਸ ਦਾ ਸੈੱਟ ਕਿੱਟੀ ਸੈੱਟ ਬਣਵਾਇਆ ਤੇ ਨਾਲ ਅੰਗੂਠੀਆਂ, ਕਹਿੰਦਾ ਸੀ ਜਾਂਦੀ ਵਾਰੀ ਫੜ ਲਿਆ ਜੀ।
ਹਾਂ ਅੱਛਾ ਅੱਛਾ
ਤੇ ਹੁਣ ਯਾਦ ਰੱਖੀ, ਉਧਰੋਂ ਲੰਘ ਜਾਈਏ ਤੇ ਸੁਨਿਆਰਾ ਪਿੱਛੇ ਰਹਿ ਜਾਏ।
ਚਲੋ ਚਲੋ ਚਲੋ, ਜਲਦੀ ਚਲੋ।
ਤੇ ਮੇਰੀ ਗੱਲ ਸੁਣ, ਆ ਸਾਰਾ ਸਮਾਨ ਸਾਂਭ ਲੈ ਤੇ ਆ ਤੇ ਹੋਰ ਕਿਹਨੇ ਸਾਂਭਿਆ?
ਮ- ਮੈਂ ਸਾਂਭਾਂ?
ਤੇ ਗੱਡੀ 'ਚੋਂ ਲਿਫਾਫੇ ਲਫੂਫੇ ਸਾਰੇ ਰਖਾਤੇ ਨੀ, ਤੇ ਉਹਦੀ ਸੱਸ ਨੂੰ ਆਪ ਧਿਆਨ ਨਾਲ ਦੇ ਲਈ, ਠੀਕ ਹੈ ਨਾ?
ਠੀਕ ਹੈ, ਠੀਕ ਹੈ, ਠੀਕ ਹੈ, ਹਾਂ
ਤੇ ਆ ਸੋਨਾ ਆਪ ਤੈਨੂੰ ਮੈਂ ਦੱਸਤਾ ਹੀ ਕਿੰਨੂੰ ਕਿੰਨੂੰ ਕੀ ਪਾਣਾ ਹੈ, ਤੇ ਉੱਥੇ ਰਲ ਮਿਲ ਕੇ ਪਾ, ਠੀਕ ਹੈ ਨਾ?
ਠੀਕ ਹੈ, ਚਲ ਠੀਕ ਹੈ, ਠੀਕ, ਹਾਂ ਠੀਕ, ਹਾਂ ਹਾਂ ਤਿਆਰ।
ਤੇ ਚੱਲ ਤੂੰ ਹੁਣ ਤਿਆਰ ਹੈ ਨਾ? ਚਲੋ ਚਲੋ, ਛੇਤੀ ਕਰੋ, ਛੇਤੀ ਕਰੋ।
ਹਾਂਜੀ ਹਾਂਜੀ ਹਾਂਜੀ।
ਸ਼ੁਕਰ ਹੈ ਰੱਬਾ, ਮੰਨੀ ਤੇ ਹੈ।
ਹਾਂ ਸਾਹਿਲ, ਕੀ ਕਰਨ ਡਿਆ?
ਕੁਛ ਨਹੀਂ ਭਾਅ ਜੀ, ਉਹ ਕਾਲਜ ਦਾ ਕੰਮ ਸੀ, ਉਹ ਕਰਨ ਡਿਆ।
ਯਾਰ ਉਦਾਸ ਜਿਹਾ ਕਿਉਂ ਬੈਠਾ ਵਾਂ? ਖੁਸ਼ ਹੋ।
ਮੈਂ ਖੁਸ਼ ਹੀ ਹਾਂ ਭਾਅ ਜੀ, ਤੁਸੀਂ ਟੈਨਸ਼ਨ ਨਾ ਲਓ ਮੇਰੀ।
ਯਾਰ ਟੈਨਸ਼ਨ ਕਿਉਂ ਨਾ ਲਵਾਂ ਤੇਰੀ ਯਾਰ, ਮੂਡ ਸਹੀ ਕਰ ਆਪਣਾ, ਠੀਕ ਹੈ? ਉਹ ਆ ਗਏ ਬਾਹਰ, ਠੀਕ ਹੋ?
ਕੋਈ ਨਹੀਂ, ਤੁਸੀਂ ਵੇਖੋ ਉਹਨਾਂ ਨੂੰ, ਮੈਂ ਠੀਕ ਹੀ ਠੀਕ ਹਾਂ ਮੈਂ।
ਚਲ ਠੀਕ ਹੋ, ਚੰਗਾ ਮੈਂ ਵੇਖ ਲੈਣਾ ਕੀ ਹਿਸਾਬ ਹੋਇਆ।
ਰਾਣੇ, ਓਏ ਆ ਜਾ ਯਾਰ ਬਾਹਰ। ਆ ਗਏ ਹੋ? ਆ ਜਾ, ਆ ਜਾ, ਆ ਜਾ,
ਹਾਂਜੀ ਭਾਜੀ, ਹਾਂਜੀ ਆ ਗਿਆ, ਆ ਗਿਆ ਮੈਂ ਆ ਗਿਆ।
ਆ ਜਾ ਰਾਣੇ। ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਆ ਜਾਓ,
ਆ ਜਾਓ, ਆ ਜਾਓ,
ਚਲੋ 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 ਚੱਲ ਸੀਮਾ।
ਆ ਜਾਓ।
ਸਮਾਨ ਨਹੀਂ ਕਢਾਉਣਾ ਮੰਮਾ?
ਕੋਈ ਨਹੀਂ, ਕੋਈ ਨਹੀਂ, ਆ ਜਾਓ।
ਆ ਜਾਓ, ਕੋਈ ਨਹੀਂ, ਸਮਾਨ ਲੈ ਆਉਣੇ, ਕੋਈ ਗੱਲ ਨਹੀਂ, ਆ ਜਾਓ ਤੁਸੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾਓ ਤੁਸੀਂ, ਆ ਜਾਓ ਭਾਈ।
ਬੰਦਾ ਭੇਜਿਓ।
ਚਲੋ ਰਾਣੇ, ਬੋਰਡ ਹੋਈ ਸੀ।
ਚਲੋ ਜੀ, ਉਹ ਸਮਾਨ ਲਿਆਉਣਾ ਸੱਚ।